ਵੀ ਜਿਹੜੀ ਸਾਡੀ ਆਬਾਦੀ ਆ ਉਹ ਹੁਣ ਬਹੁਤ ਵੱਧ ਗਈ, ਸਾਨੂੰ 5000 ਬੰਦੇ ਨੂੰ ਵੀਜ਼ਾ ਦਿਆ ਕਰੋ। ਉਹ ਸਾਥੋਂ ਨਨਕਾਣਾ ਸਾਥੋਂ ਖੋਹ ਤਾਂ ਲਿਆ, ਦੇਖ ਤਾਂ ਲੈਣ ਦਿਓ ਵੀ ਖੋਹ ਤਾਂ ਲਿਆ ਨੂੰ ਦੇਖ ਤਾਂ ਲੈਣ ਦਿਓ, ਮੱਥਾ ਟੇਕ ਕੇ ਆਉਂਦੇ ਸਾਨੂੰ ਜਾ ਕੇ। ਪੈਸੇ ਲੈ ਲਓ ਸਾਥੋਂ ਵੀ ਤੁਹਾਡੇ ਨਨਕਾਣਾ ਆਇਆ, ਸਾਨੂੰ ਪੈਸੇ ਲੈ ਲਓ, ਸਾਨੂੰ ਦੇਖ ਤਾਂ ਲੈਣ ਦਿਓ ਇੱਕ ਵਾਰੀ ਜਾ ਕੇ। ਕੋਈ ਨੌਜਵਾਨ ਆ ਉਹਦਾ ਵੀ ਰਿਜੈਕਟ ਕਰ ਲੈਣ ਵੀ ਤਾਂ ਭਾਈ ਕੋਈ ਗਤੀਵਿਧੀ ਕਰੂਗਾ ਜਾਂ ਕੋਈ ਹੋਰ ਕਰੂਗਾ ਜਾ ਕੇ, ਵੀ ਬਜ਼ੁਰਗ ਬੰਦਾ ਵੀਜ਼ਾ ਕਰੂਗਾ ਜਿਹਦੀ ਉਮਰ ਹੀ ਨਹੀਂ ਲੱਗੇ ਪਈ ਅੱਖਾਂ 'ਚ ਖੜਾ ਉਮਰ ਆਪਦੀ, ਵੀ ਘੱਟੋ ਘੱਟ ਉਹਨਾਂ ਦਾ ਵੀਜ਼ਾ ਦੇ ਦੇਣਾ ਚਾਹੀਦਾ। ਪਤਾ ਨਹੀਂ 6 ਮਹੀਨੇ ਜਿਉਂਦੇ ਹੋਵਾਂਗੇ ਨਹੀਂ ਹੋਵਾਂਗੇ। ਕਮੇਟੀ ਦਫ਼ਤਰੋਂ ਪਤਾ ਕੀਤਾ, ਕਹਿੰਦੇ ਵੀਜ਼ਾ ਲੱਗਿਆ ਹੋਇਆ। ਮੈਂ ਘਰੋਂ ਕੱਪੜਾ ਲੀੜਾ ਪਾ ਕੇ ਬੈਗ ਬੂਗ ਲੈ ਕੇ ਇੱਥੇ ਪਹੁੰਚ ਗਏ ਕੱਲ੍ਹ ਅਸੀਂ। ਜੱਗੇ ਚੈੱਕ ਕੀਤਾ ਮੇਰਾ ਕੱਢ ਕੇ ਪਾਸਪੋਰਟ ਸੁਣਾ ਤਾਂ ਕਹਿੰਦੇ ਤੇਰਾ ਵੀਜ਼ਾ ਤਾਂ ਲੱਗਿਆ ਨਹੀਂ ਹੈਗਾ। ਹਾਂ, ਬੜੇ ਅਫਸੋਸ ਦੀ ਗੱਲ ਹੈਗੀ ਜੀ। ਜੱਗੇ ਮੇਰੇ ਸਾਥੀ ਜਾ ਰਹੇ ਹੈਗੇ ਇਹਨਾਂ ਦਾ
ਗੱਲ ਕਰ, ਸਾਡੇ ਸਾਥੀ ਰਹਿ ਗਏ ਜੀ।
ਹਾਂਜੀ, ਉੱਥੇ ਘਰੋਂ ਤਿਆਰੀ ਕਰਕੇ ਅਸੀਂ ਜਾ ਕੇ, ਤੇ ਮੇਰੀ ਬੇਨਤੀ ਆ ਪਾਕਿਸਤਾਨ ਨੂੰ ਵੀ ਸਾਡੀ ਆਬਾਦੀ ਬਹੁਤ ਵੱਧ ਗਈ, ਸਾਨੂੰ 3000 ਨਾਲ ਨਹੀਂ ਸਰਦਾ, ਸਾਨੂੰ 5000 ਬੰਦੇ ਨੂੰ ਵੀਜ਼ਾ ਦਿਆ ਕਰੋ।
ਇਹਨਾਂ ਨੂੰ ਜਾਣਕਾਰੀ ਵੱਧ ਸੀਗੀ।
ਤੇ ਇਹਨਾਂ ਦਿੱਤੇ ਸਾਨੂੰ ਤਾਂ 763 ਨੂੰ ਆਗਾ ਜਿਹੜੇ ਕਮੇਟੀ ਰਾਹੀਂ ਅਪਲਾਈ ਕੀਤਾ ਸੀ।
ਤਿੰਨ ਦੋਸਤਾਂ ਨੇ ਇਕੱਠਿਆਂ ਨੇ ਲਗਾਇਆ ਸੀ ਤੇ ਦੋ ਦਾ ਲੱਗ ਗਿਆ, ਇੱਕ ਦਾ ਲੱਗਾ।
8 ਚੋਂ 3 ਦਾ ਹੀ ਲੱਗਿਆ ਜੀ, 8 ਚੋਂ 3 ਦਾ ਲੱਗਿਆ ਜੀ। ਹਾਂ, ਬਾਕੀ ਰਹਿ ਗਏ ਜੀ। ਹਾਂ ਜੀ।
ਤੇ ਵੀ ਜਿਹੜੀ ਸਾਡੀ ਆਬਾਦੀ ਆ ਉਹ ਹੁਣ ਬਹੁਤ ਵੱਧ ਗਈ, ਸਾਨੂੰ 5000 ਬੰਦੇ ਨੂੰ ਵੀਜ਼ਾ ਦਿਆ ਕਰੋ। ਉਹ ਸਾਥੋਂ ਨਨਕਾਣਾ ਸਾਥੋਂ ਖੋਹ ਤਾਂ ਲਿਆ, ਦੇਖ ਤਾਂ ਲੈਣ ਦਿਓ ਵੀ ਖੋਹ ਤਾਂ ਲਿਆ ਨੂੰ ਦੇਖ ਤਾਂ ਲੈਣ ਦਿਓ, ਮੱਥਾ ਟੇਕ ਕੇ ਆਉਂਦੇ ਸਾਨੂੰ ਜਾ ਕੇ। ਜਿਹੜੇ ਪੈਸੇ ਨੇ ਪੈਸੇ ਵੀ ਲਓ, ਕਿਰਾਇਆ ਵਧਾ ਲਓ, ਜਿਹੜਾ ਕੁਛ ਕਰਨਾ ਵਧਾ ਲਓ, ਪੈਸੇ ਲੈ ਲਓ ਸਾਥੋਂ ਵੀ ਤੁਹਾਡੇ ਨਨਕਾਣਾ ਆਇਆ, ਸਾਨੂੰ ਪੈਸੇ ਲੈ ਲਓ, ਸਾਨੂੰ ਦੇਖ ਤਾਂ ਲੈਣ ਦਿਓ ਇੱਕ ਵਾਰੀ ਜਾ ਕੇ। ਇਹ ਬੇਨਤੀ ਹੈ ਮੇਰੀ ਪਾਕਿਸਤਾਨ ਅੰਬੈਸੀ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਸਾਨੂੰ।
ਤਿਆਰ ਹੋ ਕੇ
ਹਾਂ,
ਉਮਰਾਂ ਲੰਘਦੀਆਂ ਜਾ ਰਹੀਆਂ ਨੇ, ਦਰਸ਼ਨ ਦੀ ਤਾਂਘ ਜਿਹੜੀ ਰਹਿ ਜਾਂਦੀ।
69 ਸਾਲ 4 ਮਹੀਨੇ ਦਾ ਹੋ ਗਿਆ ਜੀ। ਮੈਂ ਮਸਾਂ ਜਾ ਕੇ ਉਦਮ ਕੀਤਾ ਗਾ, ਜਾ ਕੇ ਇੱਕ ਵਾਰੀ ਜਾ ਆਈਏ। ਖੇਤੀਬਾੜੀ ਕਰਨ ਵਾਲੇ ਅਸੀਂ ਬੰਦੇ ਆਂਗੇ, ਸਾਰੀ ਉਮਰ ਖੇਤੀ ਕੀਤੀ ਹੈਗੀ।
ਸਰਹੱਦਾਂ ਨੇ ਰੋਕ ਦਿੱਤਾ।
ਹਾਂਜੀ।
ਮੈਂ ਸਰਹੱਦਾਂ ਨੇ ਰੋਕ ਦਿੱਤਾ।
ਹਾਂਜੀ ਹਾਂ, ਤੇ ਵੀ ਆਪਣਾ ਵੀ ਜਿੰਨੇ ਬੰਦੇ ਸਾਰੇ ਖੇਤੀ ਕਰਨ ਵਾਲੇ ਬੰਦੇ ਸੀਗੇ, ਕੋਈ ਨੌਜਵਾਨ ਆ ਉਹਦਾ ਵੀ ਰਿਜੈਕਟ ਕਰ ਲੈਣ ਵੀ ਤਾਂ ਭਾਈ ਕੋਈ ਗਤੀਵਿਧੀ ਕਰੂਗਾ ਜਾਂ ਕੋਈ ਹੋਰ ਕਰੂਗਾ ਜਾ ਕੇ, ਵੀ ਬਜ਼ੁਰਗ ਬੰਦਾ ਵੀਜ਼ਾ ਕਰੂਗਾ ਜਿਹਦੀ ਉਮਰ ਹੀ ਨਹੀਂ ਲੱਗੇ ਪਈ ਅੱਖਾਂ 'ਚ ਖੜਾ ਉਮਰ ਆਪਦੀ, ਵੀ ਘੱਟੋ ਘੱਟ ਉਹਨਾਂ ਦਾ ਵੀਜ਼ਾ ਦੇ ਦੇਣਾ ਚਾਹੀਦਾ। ਪਤਾ ਨਹੀਂ 6 ਮਹੀਨੇ ਜਿਉਂਦੇ ਹੋਵਾਂਗੇ ਨਹੀਂ ਹੋਵਾਂਗੇ। ਹਾਂਜੀ ਹਾਂ, ਬੜਾ ਅਫਸੋਸ ਹੈ ਮੈਨੂੰ ਇਸ ਗੱਲ ਦਾ, ਔਰ ਬੇਨਤੀ ਹੈ ਮੇਰੀ ਵੀ ਅਗਲੀ ਵਾਰੀ ਅਸੀਂ ਅਪ੍ਰੈਲ 'ਚ ਅਪਲਾਈ ਕਰਾਂਗੇ, ਕਿਰਪਾ ਕਰਨ ਸਾਡੇ ਜ਼ਰੂਰ ਦੇ ਦੇਣ ਸਾਨੂੰ ਵੀਜ਼ਾ। ਕਮੇਟੀ ਦਫ਼ਤਰੋਂ ਪਤਾ ਕੀਤਾ, ਕਹਿੰਦੇ ਵੀਜ਼ਾ ਲੱਗਿਆ ਹੋਇਆ। ਮੈਂ ਘਰੋਂ ਕੱਪੜਾ ਲੀੜਾ ਪਾ ਕੇ ਬੈਗ ਬੂਗ ਲੈ ਕੇ ਇੱਥੇ ਪਹੁੰਚ ਗਏ ਕੱਲ੍ਹ ਅਸੀਂ। ਜੱਗੇ ਚੈੱਕ ਕੀਤਾ ਮੇਰਾ ਕੱਢ ਕੇ ਪਾਸਪੋਰਟ ਸੁਣਾ ਤਾਂ ਕਹਿੰਦੇ ਤੇਰਾ ਵੀਜ਼ਾ ਤਾਂ ਲੱਗਿਆ ਨਹੀਂ ਹੈਗਾ। ਹਾਂ, ਬੜੇ ਅਫਸੋਸ ਦੀ ਗੱਲ ਹੈਗੀ ਜੀ। ਜੱਗੇ ਮੇਰੇ ਸਾਥੀ ਜਾ ਰਹੇ ਹੈਗੇ ਇਹਨਾਂ ਦਾ
ਇਹਨਾਂ ਗੱਲ ਕਰ, ਸਾਡੇ ਸਾਥੀ ਰਹਿ ਗਏ ਜੀ।
ਹਾਂਜੀ, ਉੱਥੇ ਘਰੋਂ ਤਿਆਰੀ ਕਰਕੇ ਅਸੀਂ ਜਾ ਕੇ, ਤੇ ਮੇਰੀ ਬੇਨਤੀ ਆ ਪਾਕਿਸਤਾਨ ਨੂੰ ਵੀ ਸਾਡੀ ਆਬਾਦੀ ਬਹੁਤ ਵੱਧ ਗਈ, ਸਾਨੂੰ 3000 ਨਾਲ ਨਹੀਂ ਸਰਦਾ, ਸਾਨੂੰ 5000 ਬੰਦੇ ਨੂੰ ਵੀਜ਼ਾ ਦਿਆ ਕਰੋ।
ਇਹਨਾਂ ਨੂੰ ਜਾਣਕਾਰੀ ਵੱਧ ਸੀਗੀ।
ਤੇ ਇਹਨਾਂ ਦਿੱਤੇ ਸਾਨੂੰ ਤਾਂ 763 ਨੂੰ ਆਗਾ ਜਿਹੜੇ ਕਮੇਟੀ ਰਾਹੀਂ ਅਪਲਾਈ ਕੀਤਾ ਸੀ।
ਤਿੰਨ ਦੋਸਤਾਂ ਨੇ ਇਕੱਠਿਆਂ ਨੇ ਲਗਾਇਆ ਸੀ ਤੇ ਦੋ ਦਾ ਲੱਗ ਗਿਆ, ਇੱਕ ਦਾ ਲੱਗਾ।
8 ਚੋਂ 3 ਦਾ ਹੀ ਲੱਗਿਆ ਜੀ, 8 ਚੋਂ 3 ਦਾ ਲੱਗਿਆ ਜੀ। ਹਾਂ, ਬਾਕੀ ਰਹਿ ਗਏ ਜੀ। ਹਾਂ ਜੀ।
ਤੇ ਵੀ ਜਿਹੜੀ ਸਾਡੀ ਆਬਾਦੀ ਆ ਉਹ ਹੁਣ ਬਹੁਤ ਵੱਧ ਗਈ, ਸਾਨੂੰ 5000 ਬੰਦੇ ਨੂੰ ਵੀਜ਼ਾ ਦਿਆ ਕਰੋ। ਉਹ ਸਾਥੋਂ ਨਨਕਾਣਾ ਸਾਥੋਂ ਖੋਹ ਤਾਂ ਲਿਆ, ਦੇਖ ਤਾਂ ਲੈਣ ਦਿਓ ਵੀ ਖੋਹ ਤਾਂ ਲਿਆ ਨੂੰ ਦੇਖ ਤਾਂ ਲੈਣ ਦਿਓ, ਮੱਥਾ ਟੇਕ ਕੇ ਆਉਂਦੇ ਸਾਨੂੰ ਜਾ ਕੇ। ਜਿਹੜੇ ਪੈਸੇ ਨੇ ਪੈਸੇ ਵੀ ਲਓ, ਕਿਰਾਇਆ ਵਧਾ ਲਓ, ਜਿਹੜਾ ਕੁਛ ਕਰਨਾ ਵਧਾ ਲਓ, ਪੈਸੇ ਲੈ ਲਓ ਸਾਥੋਂ ਵੀ ਤੁਹਾਡੇ ਨਨਕਾਣਾ ਆਇਆ, ਸਾਨੂੰ ਪੈਸੇ ਲੈ ਲਓ, ਸਾਨੂੰ ਦੇਖ ਤਾਂ ਲੈਣ ਦਿਓ ਇੱਕ ਵਾਰੀ ਜਾ ਕੇ। ਇਹ ਬੇਨਤੀ ਹੈ ਮੇਰੀ ਪਾਕਿਸਤਾਨ ਅੰਬੈਸੀ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਸਾਨੂੰ।
ਤਿਆਰ ਹੋ ਕੇ
ਹਾਂ,
ਉਮਰਾਂ ਲੰਘਦੀਆਂ ਜਾ ਰਹੀਆਂ ਨੇ, ਦਰਸ਼ਨ ਦੀ ਤਾਂਘ ਜਿਹੜੀ ਰਹਿ ਜਾਂਦੀ।
69 ਸਾਲ 4 ਮਹੀਨੇ ਦਾ ਹੋ ਗਿਆ ਜੀ। ਮੈਂ ਮਸਾਂ ਜਾ ਕੇ ਉਦਮ ਕੀਤਾ ਗਾ, ਜਾ ਕੇ ਇੱਕ ਵਾਰੀ ਜਾ ਆਈਏ।